ਜਿਹੜਾ ਤੁਸੀਂ ਇਹ ਆਪਣੇ ਇਸ ਲੋਹਾ ਮੰਡੀ ਦੇ ਵਿੱਚ ਕੰਮ ਕਰਦੇ ਹੋ, ਕੀ ਕੀ ਆਈਟਮ ਆ ਜਿਹੜਾ ਤੁਸੀਂ ਤਿਆਰ ਕਰਕੇ ਸਪਲਾਈ ਕਰਦੇ ਹੋ?
ਇਹ ਜੀ ਕੜਾਹਾ, ਕੜਾਹੀ, ਰੋਟੀਆਂ ਵਾਲੀ ਤਵੀ ਆ, ਰੋਟੀਆਂ ਵਾਲੇ ਤਵੇ ਨੇ ਔਰ ਵੱਡੀਆਂ ਛੋਟੀਆਂ ਹਰ ਤਰ੍ਹਾਂ ਦੀਆਂ ਕੜਾਹੀਆਂ ਨੇ।
ਜਿਹੜੀ ਕਹਿ ਲਈਏ ਆਪਾਂ ਤੁਸੀਂ ਕੜਾਹੀਆਂ ਦੀ ਗੱਲ ਕੀਤੀ ਆ, ਵੱਡੇ ਤੋਂ ਵੱਡਾ ਜਿਹੜਾ ਕਿੰਨੇ ਵਜ਼ਨ ਦਾ ਜਾਂ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਦਾ ਤੁਹਾਡਾ ਰਿਕਾਰਡ ਇਸ ਕੰਪਨੀ ਦਾ ਰਿਹਾ ਵੀ ਜਿਹੜਾ ਤੁਸੀਂ ਕੜਾਹਾ ਬਣਾ ਕੇ ਸਪਲਾਈ ਕੀਤਾ, ਕਿੰਨੇ weight ਦਾ, ਕਿੱਥੇ ਤੱਕ ਭੇਜਿਆ?
ਇਹ ਵੱਡੇ ਤੋਂ ਵੱਡਾ ਕੜਾਹਾ ਜੀ ਅੱਜ ਤੱਕ ਜੀ ਹਾਲੇ ਤੱਕ ਤਾਂ ਬਾਰਾਂ ਫੁੱਟ ਦਾ ਕੜਾਹਾ ਬਣਾਇਆ ਜੀ। ਵਜਨ ਜਿੰਨਾ ਗਾਹਕ ਮੰਗੇ ਉਸ ਹਿਸਾਬ ਨਾਲ ਬਣਾ ਕੇ ਦਿੰਦੇ ਆ ਜੀ। ਸਾਨੂੰ ਪੰਜ ਫੁੱਟ ਦਾ ਕੜਾਹੇ ਦਾ ਦੋ ਕੁਆਂਟਲ ਵਜਨ ਚਾਹੀਦਾ, ਉਹਨੂੰ ਦੋ ਕੁਆਂਟਲ ਵੀ ਦੇ ਦਾਂਗੇ। ਅਗਰ ਕੁਆਂਟਲ ਮੰਗੂ ਉਹਨੂੰ ਕੁਆਂਟਲ ਵੀ ਦੇ ਦਾਂਗੇ। ਇਹ ਗਾਹਕ ਦੀ ਡਿਮਾਂਡ ਦੇ ਉੱਤੇ ਹੈ ਜੀ।
ਕਿੱਥੋਂ ਕਿੱਥੋਂ ਜਿਹੜੇ ਵਪਾਰੀ ਤੁਹਾਡੇ ਕੋਲੇ ਆ ਕੇ ਇਹ ਜਿਹੜਾ ਤੁਹਾਡਾ ਬਣਾਇਆ ਕੜਾਹਾ ਜਾਂ ਕੜਾਹੀਆਂ ਜਾਂ ਤਵੀਆਂ ਪਰਚੇਜ ਕਰਨ ਵਾਸਤੇ ਤੁਹਾਡੇ ਕੋਲੇ ਆ ਕੇ ਆਪਣੀ ਹਾਜ਼ਰੀ?
ਪੂਰੇ ਇੰਡੀਆ ਦੇ ਵਿੱਚ ਤਾਂ ਹੈ ਹੀ ਇਹ, ਇਹਦੇ ਇੰਡੀਆ ਤੋਂ ਇਲਾਵਾ ਸਾਡਾ ਵਿਦੇਸ਼ਾਂ ਵਿੱਚ ਵੀ ਮਾਲ ਜਾਂਦਾ। ਇਹ ਦੁਬਈ ਦੇ ਵਿੱਚ ਹੋ ਗਿਆ, ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ ਔਰ ਨੇਪਾਲ ਹੋ ਗਿਆ, ਇੱਦਾਂ ਬਹੁਤ ਮੁਲਕਾਂ 'ਚ ਮਾਲ ਜਾਂਦਾ ਜੀ ਆਪਣਾ।
ਸਾਡਾ ਬਹੁਤ ਕੁਆਂਟਿਟੀ 'ਚ ਮਾਲ ਤਿਆਰ ਹੋ ਕੇ ਜਾਂਦਾ ਜੀ। ਟਨਾਂ ਦੇ ਹਿਸਾਬ ਨਾਲ ਸਾਡੇ ਮਾਲ ਤਿਆਰ ਹੁੰਦਾ। ਬਾਕੀ ਮ- ਜੇ ਮਲੇਰਕੋਟਲੇ ਦੀ ਗੱਲ ਕਰੀਏ, ਮਲੇਰਕੋਟਲੇ ਦੇ ਸੌ ਟਨ ਤੋਂ ਵੱਧ ਦੀ ਐਵਰੇਜ ਆ ਡੇਲੀ ਦੀ।
ਜਿਵੇਂ ਅਕਸਰ ਲੈ ਲਈਏ ਗੁਰੂ ਘਰਾਂ ਨੂੰ ਲੈ ਕੇ, ਗੁਰੂ ਘਰਾਂ ਦੇ ਵਿੱਚ ਵੀ ਇਹਨਾਂ ਵਸਤਾਂ ਦੀ ਵੱਧ ਲੋੜ ਪੈਂਦੀ ਰਹਿੰਦੀ ਆ, ਕਿੰਨੇ ਕੁ ਤਾਦਾਦ ਦੇ ਵਿੱਚ ਜਿਹੜੇ ਗੁਰੂ ਘਰਾਂ ਦੇ ਵਿੱਚੋਂ ਆ ਕੇ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਆਪਣੇ ਕੋਲੇ ਜਿਹੜੇ ਇਹ ਸਮਾਨ ਲੈ ਕੇ ਜਾਂਦੇ ਨੇ?
ਸਾਡੇ ਸਾਰੇ ਗੁਰਦੁਆਰੇ ਘਰਾਂ ਦੇ ਨੇ, ਸਾਡੇ ਕੋਲ ਲੈ ਕੇ ਜਾਂਦੇ ਨੇ ਸਮਾਨ, ਭੱਠੀਆਂ ਭੁੱਠੀਆਂ ਹੋਰ ਸਾਰੀਆਂ ਆਈਟਮਾਂ ਸਾਡੇ ਕੋਲ ਲੈ ਕੇ ਜਾਂਦੇ ਨੇ, ਕੜਾਹੇ ਵੱਡੇ, ਕੜਾਹੀਆਂ, ਤਵੀਆਂ, ਭੱਠੀਆਂ, ਸਾਰੀਆਂ ਆਈਟਮਾਂ ਸਾਡੇ ਕੋਲ ਲੈ ਕੇ ਜਾਂਦੇ ਨੇ ਆ ਕੇ ਉਹ। ਅਸੀਂ ਹਰ ਸਾਈਜ਼ ਦਾ ਕੜਾਹਾ, ਕੜਾਹੀ, ਛੋਟੀ ਕੜਾਹੀ ਤੋਂ ਲੈ ਕੇ ਵੱਡੇ ਕੜਾਹੇ ਤੱਕ ਤਿਆਰ ਕਰਕੇ ਰੱਖਦੇ ਹਾਂ। ਗਾਹਕ ਦਾ ਕੋਈ ਪਤਾ ਨਹੀਂ ਕਿਹੜੀ ਆਈਟਮ ਕਿਹੜੇ ਸਾਈਜ਼ ਦੀ ਮੰਗ ਲਵੇ ਸਾਡੇ ਕੋਲੋਂ। ਅਸੀਂ ਹਰ ਟਾਈਮ ਤਿਆਰ ਰੱਖਦੇ ਹਾਂ, ਹਰ ਕੜਾਹੇ, ਹਰ ਤਵੇ, ਕੜਾਹੀਆਂ, ਸਾਰੇ ਸਾਈਜ਼ ਤਿਆਰ ਰੱਖਦੇ ਹਾਂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਜਿਵੇਂ ਕਿ ਮੰਡੀ ਅਹਿਮਦਗੜ੍ਹ ਲੋਹੇ ਦੇ ਵਪਾਰ ਦੇ ਨਾਲ ਜਾਣੀ ਜਾਂਦੀ ਸੀ, ਬੜੀਆਂ ਬੜੀਆਂ ਫੈਕਟਰੀਆਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਲਗਾਈਆਂ ਗਈਆਂ ਸਨ, ਪਰ ਉਹ ਕਿਸੇ ਕਾਰਨਾਂ ਕਰਕੇ ਲੋਕ ਉੱਥੋਂ ਫੈਕਟਰੀਆਂ ਲੈ ਕੇ ਸ਼ਿਫਟ ਹੋ ਕੇ ਬਾਹਰਲੇ ਸੂਬਿਆਂ ਵਿੱਚ ਚਲੇ ਗਏ ਹਨ। ਉਸੇ ਤਰ੍ਹਾਂ ਮਲੇਰਕੋਟਲੇ ਦੀ ਲੋਹਾ ਮੰਡੀ, ਜਿਹਨੂੰ ਲੋਹਾ ਬਾਜ਼ਾਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਵੱਖ-ਵੱਖ ਪ੍ਰਕਾਰ ਦੀਆਂ ਵਸਤਾਂ ਜਿਹੜੀਆਂ ਇਸ ਬਾਜ਼ਾਰ ਦੇ ਵਿੱਚੋਂ ਤਿਆਰ ਹੋ ਕੇ ਦੇਸਾਂ ਪਰਦੇਸਾਂ ਦੇ ਵਿੱਚ ਸਪਲਾਈ ਕੀਤੀਆਂ ਜਾਂਦੀਆਂ ਹਨ।
ਇੱਥੋਂ ਦੇ ਕਾਰੀਗਰਾਂ ਦੀ ਜਿਹੜਾ ਹੁਨਰ ਆ ਲੋਕਾਂ ਦੇ ਵਿੱਚ ਰਹਿੰਦੀ ਦੁਨੀਆ ਤੱਕ ਜਿਹੜਾ ਪਹੁੰਚਾਇਆ ਜਾਂਦਾ ਹੈ। ਤੁਹਾਡੀ ਗੱਲ ਕਰਾਵਾਂਗੇ ਉਸ ਲੋਹਾ ਮੰਡੀ ਦੇ ਕਾਰੀਗਰਾਂ ਦੇ ਨਾਲ, ਉਸ ਮੰਡੀ ਦੇ ਓਨਰਾਂ ਦੇ ਨਾਲ, ਜਿਨ੍ਹਾਂ ਵੱਲੋਂ ਅਜਿਹੇ ਉਪਰਾਲਾ ਕਰਕੇ ਵੱਡੇ ਤੋਂ ਵੱਡਾ ਜੇ ਆਪਾਂ ਕਹਿ ਲਈਏ ਕੜਾਹਾ ਤਾਂ ਵੱਡੇ ਤੋਂ ਵੱਡੀ ਪ੍ਰਾਂਤ, ਵੱਡੇ ਤੋਂ ਵੱਡੀ ਤਵੀ ਜਿਹੜੀ ਹੈਗੀ ਆ ਬੜਾ ਮੁੱਲੇ ਮੁੱਲ ਮੁੱਲ ਦੀ ਤਿਆਰ ਕਰਕੇ ਇਹਨਾਂ ਵੱਲੋਂ ਲੋਕਾਂ ਦੇ ਵਿੱਚ ਸਪਲਾਈ ਕੀਤੀ ਜਾਂਦੀ ਹੈ। ਅਸੀਂ ਗੱਲ ਕਰਾਵਾਂਗੇ ਉਹਨਾਂ ਕਾਰੀਗਰਾਂ ਦੇ ਨਾਲ ਜਿਨ੍ਹਾਂ ਦੇ ਹੱਥੀਂ ਇਹ ਜਿਹੜਾ ਹੈਗਾ ਲੋਹੇ ਨੂੰ ਸ਼ਿੰਗਾਰ ਲਾ ਕੇ ਵਸਤਾਂ ਦੇ ਵਿੱਚ ਤਬਦੀਲ ਕੀਤਾ ਜਾਂਦਾ। ਸਰ, ਕੀ ਨਾਂ ਜੀ ਆਪਣਾ?
ਸ਼ਹੀਦ ਅਹਿਮਦ ਜੀ।
ਜਿਹੜਾ ਤੁਸੀਂ ਇਹ ਆਪਣੇ ਇਸ ਲੋਹਾ ਮੰਡੀ ਦੇ ਵਿੱਚ ਕੰਮ ਕਰਦੇ ਹੋ, ਕੀ ਕੀ ਆਈਟਮ ਆ ਜਿਹੜਾ ਤੁਸੀਂ ਤਿਆਰ ਕਰਕੇ ਸਪਲਾਈ ਕਰਦੇ ਹੋ?
ਇਹ ਕੜਾਹਾ, ਕੜਾਹੀ, ਰੋਟੀਆਂ ਵਾਲੀ ਤਵੀ ਆ, ਰੋਟੀਆਂ ਵਾਲੇ ਤਵੇ ਨੇ ਔਰ ਵੱਡੀਆਂ ਛੋਟੀਆਂ ਹਰ ਤਰ੍ਹਾਂ ਦੀਆਂ ਕੜਾਹੀਆਂ ਨੇ, ਜਲੇਬੀਆਂ ਵਾਲੀਆਂ ਤਵੀਆਂ ਨੇ, ਮਾਲ ਪੂੜੇ ਵਾਲੀਆਂ ਤਵੀਆਂ ਨੇ। ਇਹਦੇ ਬਹੁਤ ਸਾਰੀ ਆਈਟਮ ਆਪਣੀਆਂ ਖੁਦ ਦੇ ਅੰਦਰ ਤਿਆਰ ਹੁੰਦੀ ਹੈ ਜੀ।
ਜਿਹੜੀ ਕਹਿ ਲਈਏ ਆਪਾਂ ਤੁਸੀਂ ਕੜਾਹੀਆਂ ਦੀ ਗੱਲ ਕੀਤੀ ਆ, ਵੱਡੇ ਤੋਂ ਵੱਡਾ ਜਿਹੜਾ ਕਿੰਨੇ ਵਜ਼ਨ ਦਾ ਜਾਂ ਸਭ ਤੋਂ ਵੱਡਾ ਜਿਹੜਾ ਅੱਜ ਤੱਕ ਦਾ ਤੁਹਾਡਾ ਰਿਕਾਰਡ ਇਸ ਕੰਪਨੀ ਦਾ ਰਿਹਾ ਵੀ ਜਿਹੜਾ ਤੁਸੀਂ ਕੜਾਹਾ ਬਣਾ ਕੇ ਸਪਲਾਈ ਕੀਤਾ, ਕਿੰਨੇ weight ਦਾ, ਕਿੱਥੇ ਤੱਕ ਭੇਜਿਆ?
ਕੋਈ ਵੱਡੇ ਤੋਂ ਵੱਡਾ ਕੜਾਹਾ ਜੀ ਅੱਜ ਤੱਕ ਜੀ ਹਾਲੇ ਤੱਕ ਤਾਂ ਬਾਰਾਂ ਫੁੱਟ ਦਾ ਕੜਾਹਾ ਬਣਾਇਆ ਜੀ। ਬਾਕੀ ਉਹ ਸਾਡੇ ਕੋਲ ਚਾਰ ਪੰਜ ਫੁੱਟ ਤੱਕ, ਛੇ ਫੁੱਟ ਤੱਕ ਤਾਂ ਅਕਸਰ ਤਿਆਰ ਰਹਿੰਦੇ ਨੇ ਜੀ, ਜਦੋਂ ਮਰਜ਼ੀ ਗਾਹਕ ਆ ਕੇ ਲੈ ਜਾ ਜਾ ਸਕਦਾ। ਵਜਨ ਜਿੰਨਾ ਗਾਹਕ ਮੰਗੇ ਉਸ ਹਿਸਾਬ ਨਾਲ ਬਣਾ ਕੇ ਦਿੰਦੇ ਆ ਜੀ। ਅਗਰ ਬੰਦਾ ਬੰਦਾ ਕਹਿੰਦਾ ਸਾਨੂੰ ਪੰਜ ਫੁੱਟ ਦਾ ਕੜਾਹੇ ਦਾ ਦੋ ਕੁਆਂਟਲ ਵਜਨ ਚਾਹੀਦਾ, ਉਹਨੂੰ ਦੋ ਕੁਆਂਟਲ ਵੀ ਦੇ ਦਾਂਗੇ। ਅਗਰ ਕੁਆਂਟਲ ਮੰਗੂ ਉਹਨੂੰ ਕੁਆਂਟਲ ਵੀ ਦੇ ਦਾਂਗੇ। ਇਹ ਗਾਹਕ ਦੀ ਡਿਮਾਂਡ ਦੇ ਉੱਤੇ ਹੈ ਜੀ।
ਕਿੱਥੋਂ ਕਿੱਥੋਂ ਜਿਹੜੇ ਵਪਾਰੀ ਤੁਹਾਡੇ ਕੋਲੇ ਆ ਕੇ ਇਹ ਜਿਹੜਾ ਤੁਹਾਡਾ ਬਣਾਇਆ ਕੜਾਹਾ ਜਾਂ ਕੜਾਹੀਆਂ ਜਾਂ ਤਵੀਆਂ ਪਰਚੇਜ ਕਰਨ ਵਾਸਤੇ ਤੁਹਾਡੇ ਕੋਲੇ ਆ ਕੇ ਆਪਣੀ ਹਾਜ਼ਰੀ ਲਵਾਉਂਦੇ?
ਇਹ ਪੂਰੇ ਇੰਡੀਆ ਦੇ ਵਿੱਚ ਤਾਂ ਹੈ ਹੀ ਇਹ, ਇਹਦੇ ਇੰਡੀਆ ਤੋਂ ਇਲਾਵਾ ਸਾਡਾ ਵਿਦੇਸ਼ਾਂ ਵਿੱਚ ਵੀ ਮਾਲ ਜਾਂਦਾ ਜੀ। ਇਹ ਦੁਬਈ ਦੇ ਵਿੱਚ ਹੋ ਗਿਆ, ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ ਔਰ ਨੇਪਾਲ ਹੋ ਗਿਆ, ਇੱਦਾਂ ਬਹੁਤ ਮੁਲਕਾਂ 'ਚ ਮਾਲ ਜਾਂਦਾ ਜੀ ਆਪਣਾ।
ਜਿਵੇਂ ਅਕਸਰ ਦੇਖਿਆ ਜਾਂਦਾ ਹੈ ਮਲੇਰਕੋਟਲੇ ਦੇ ਵਿੱਚ ਇੱਕ ਇਤਿਹਾਸਕ ਸ਼ਹਿਰ ਆ ਜੇ ਕਹਿ ਲਈਏ ਆਪਾਂ, ਜਿਹਦੇ ਵਿੱਚ ਕੋਈ ਅਥਕਥਨੀ ਨਹੀਂ ਹੋਵੇਗੀ। ਇੱਥੇ ਬਹੁਤ ਤਰ੍ਹਾਂ ਦੀਆਂ ਧਾਰਮਿਕ ਸਥਾਨ ਵੀ ਬਣੇ ਹੋਏ ਨੇ, ਲੋਕ ਬਾਬੇ ਹਾਦਰ ਸਿੰਘ ਦੀ ਮਜ਼ਾਰ ਬਣੀ ਉੱਥੇ ਮੱਥਾ ਟੇਕਣ ਆਉਂਦੇ ਨੇ। ਉਹਨਾਂ ਵੱਲੋਂ ਵੀ ਇਹ ਜਿਹੜਾ ਮਲੇਰਕੋਟਲੇ ਸ਼ਹਿਰ ਦਾ ਲੋਹਾ ਇੱਕ ਕਹਿ ਲਈਏ ਜਿਵੇਂ ਬਹੁਤ ਜ਼ਰੂਰੀ ਮੰਨਿਆ ਜਾਂਦਾ ਵੀ ਜਦੋਂ ਮੱਥਾ ਟੇਕਣ ਆਉਣਾ ਤਾਂ ਆਪਾਂ ਨੇ ਕੋਈ ਨਾ ਕੋਈ ਵਸਤ ਜ਼ਰੂਰ ਲੈ ਕੇ ਆਉਣਾ। ਕਿੰਨੇ ਕੁ ਉਸ ਟਾਈਮ ਦੇ ਵਿੱਚ ਜਿਹੜੇ ਆਪਣੇ ਕੜਾਹੇ ਕੜਾਹੀਆਂ ਵੇਚ ਜਾਂਦੇ ਨੇ?
ਉਸ ਟਾਈਮ ਵੀ ਬਹੁਤ ਵਿਕ ਜਾਂਦਾ ਜੀ ਮਾਲ। ਉਸ ਟਾਈਮ ਘਰੇਲੂ ਲੋਕ ਲੈ ਕੇ ਜਾਂਦੇ ਨੇ ਜੀ ਉਹ, ਉਹ ਕਿ ਵੱਡੇ ਮਾਲ ਨਹੀਂ ਲੈ ਕੇ ਜਾਂਦੇ, ਛੋਟੇ ਮਾਲ ਘਰਾਂ ਵਾਸਤੇ, ਰੋਟੀਆਂ ਵਾਲਾ ਤਵਾ ਹੋ ਗਿਆ, ਪੰਜੀਰੀ ਵਾਸਤੇ ਕੜਾਹੀ ਹੋ ਗਈ, ਖੋਏ ਵਾਸਤੇ ਕੜਾਹੀ ਹੋ ਗਈ, ਇੱਦਾਂ ਹੀ ਰੋਟੀਆਂ ਵਾਲੀਆਂ ਤਵੀਆਂ ਹੋ ਗਈਆਂ, ਇੱਦਾਂ ਛੋਟੀ ਛੋਟੀ ਆਈਟਮਾਂ ਲੈ ਕੇ ਜਾਂਦੇ ਨੇ ਜੀ ਉਹ।
ਗੱਲ ਕਰਾਵਾਂਗੇ ਮੈਕਟੇ ਜਿਹੜੇ ਓਨਰ ਹੈਗੇ ਨੇ ਇੱਥੋਂ ਦੇ, ਉਹਨਾਂ ਨਾਲ ਵੇਖ ਲਾਂਗੇ। ਭਰਾ ਜੀ, ਕੀ ਨਾਮ ਆਪਣਾ?
ਅਬਦੁਲ ਕਾਦਰ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਇਸ ਵਪਾਰ ਬਾਰੇ ਜਿਹੜਾ ਤੁਸੀਂ ਨੇ ਦੁਨੀਆ ਦੇ ਵਿੱਚ ਆਪਣੇ ਸ਼ਹਿਰ ਦਾ ਨਾਂ ਲੋਹਾ ਮੰਡੀ ਦੇ ਨਾਲ ਜਾਣਾ ਜਾਂਦਾ, ਜੇ ਆਪਾਂ ਕਹਿ ਲਈਏ ਏਸ਼ੀਆ ਦੀ ਸਭ ਤੋਂ ਵੱਡੀ ਲੋਹਾ ਮੰਡੀ ਮਲੇਰਕੋਟਲਾ ਮੰਨੀ ਜਾਂਦੀ ਆ, ਕਿੰਨਾ ਕੁ ਜਿਹੜਾ ਹੈਗਾ ਤਾਦਾਦ ਦੇ ਵਿੱਚ ਤੁਸੀਂ ਮਾਲ ਇੱਥੋਂ ਬਣਾ ਕੇ ਸਪਲਾਈ ਕਰਦੇ ਹੋ?
ਸਾਡਾ ਬਹੁਤ ਕੁਆਂਟਿਟੀ 'ਚ ਮਾਲ ਤਿਆਰ ਹੋ ਕੇ ਜਾਂਦਾ ਜੀ, ਟਨਾਂ ਦੇ ਹਿਸਾਬ ਨਾਲ ਸਾਡੇ ਮਾਲ ਤਿਆਰ ਹੁੰਦਾ। ਬਾਕੀ ਮ- ਜੇ ਮਲੇਰਕੋਟਲੇ ਦੀ ਗੱਲ ਕਰੀਏ, ਮਲੇਰਕੋਟਲੇ ਦੇ ਸੌ ਟਨ ਤੋਂ ਵੱਧ ਦੀ ਐਵਰੇਜ ਆ ਡੇਲੀ ਦੀ। ਡੇਲੀ ਮਾਲ ਤਿਆਰ ਹੁੰਦਾ ਮਲੇਰਕੋਟਲੇ, ਤਵਾ, ਕੜਾਹੀ, ਕੜਾਹੇ ਸਾਰੀਆਂ ਆਈਟਮਾਂ ਮਿਲਾ ਕੇ।
ਜਿਵੇਂ ਮੈਂ ਆਪਣੇ ਕਾਰੀਗਰਾਂ ਵੱਲੋਂ ਮੈਂ ਸੁਣਿਆ, ਉਹ ਕਹਿੰਦੇ ਬਹੁਤ ਵੱਡਾ ਕੜਾਹਾ ਬਣਾ ਕੇ ਅਸੀਂ ਬਾਹਰ ਭੇਜਿਆ ਸੀ। ਕਿੰਨਾ ਕੁ ਵੇਟ ਦਾ ਉਹ ਕੜਾਹਾ ਜਿਹੜਾ ਹੈਗਾ ਸੀ, ਕਿੰਨਾ ਕੁ ਉਹਦਾ ਅ, ਆਪਣਾ ਕੀ ਕਹਿ ਲਈਏ ਪ੍ਰਾਈਜ਼ ਹੈਗਾ ਸੀ ਜਿਹੜਾ ਤੁਸੀਂ ਭੇਜਿਆ, ਕਿੱਥੇ ਭੇਜਿਆ?
ਉਹਦਾ ਵੇਟ ਤਾਂ ਬਹੁਤ ਜ਼ਿਆਦਾ ਸੀਗੀ, ਉਹਦੀ ਅਮਾਊਂਟ ਲਗਭਗ ਕੋਈ ਦੋ ਲੱਖ ਤੋਂ ਉੱਪਰ ਦੀ ਬਣ ਗਈ ਸੀਗੀ। ਹੋਰ ਵੀ ਆਈਟਮਾਂ ਬਹੁਤ ਲੈ ਕੇ, ਛੋਟੇ ਵੱਡੇ ਕੜਾਹੇ ਉਹ ਬਹੁਤ ਲੈ ਕੇ ਗਏ ਸੀਗੇ ਉਹ ਸਾਡੇ ਕੋਲੋਂ। ਉਹ ਸਾਬਣ ਫੈਕਟਰੀ ਦੇ ਵਿੱਚ ਗਿਆ ਜੀ ਕੜਾਹਾ ਉਹ।
ਅ, ਜਿਵੇਂ ਅਕਸਰ ਲੈ ਲਈਏ ਗੁਰੂ ਘਰਾਂ ਨੂੰ ਲੈ ਕੇ, ਗੁਰੂ ਘਰਾਂ ਦੇ ਵਿੱਚ ਵੀ ਇਹਨਾਂ ਵਸਤਾਂ ਦੀ ਵੱਧ ਲੋੜ ਪੈਂਦੀ ਰਹਿੰਦੀ ਆ। ਕਿੰਨੇ ਕੁ ਤਾਦਾਦ ਦੇ ਵਿੱਚ ਜਿਹੜੇ ਗੁਰੂ ਘਰਾਂ ਦੇ ਵਿੱਚੋਂ ਆ ਕੇ ਪ੍ਰਬੰਧਕ ਕਮੇਟੀਆਂ ਦੇ ਮੈਂਬਰ ਆਪਣੇ ਕੋਲੇ ਜਿਹੜੇ ਇਹ- ਇਹ ਅ, ਸਮਾਨ ਲੈ ਕੇ ਜਾਂਦੇ ਹੈਗੇ?
ਸਾਡੇ ਸਾਰੇ ਗੁਰਦੁਆਰੇ ਘਰਾਂ ਦੇ ਨੇ, ਸਾਡੇ ਕੋਲ ਲੈ ਕੇ ਜਾਂਦੇ ਨੇ ਸਮਾਨ, ਭੱਠੀਆਂ ਭੁੱਠੀਆਂ ਹੋਰ ਸਾਰੀਆਂ ਆਈਟਮਾਂ ਸਾਡੇ ਕੋਲ ਲੈ ਕੇ ਜਾਂਦੇ ਨੇ, ਕੜਾਹੇ ਵੱਡੇ, ਕੜਾਹੀਆਂ, ਤਵੀਆਂ, ਭੱਠੀਆਂ, ਸਾਰੀਆਂ ਆਈਟਮਾਂ ਸਾਡੇ ਕੋਲ ਲੈ ਕੇ ਜਾਂਦੇ ਨੇ ਆ ਕੇ ਉਹ।
ਜਿਵੇਂ ਕਿ ਮੈਂ ਦੇਖਿਆ ਬੜੀ ਤਾਦਾਦ ਦੇ ਵਿੱਚ ਜਿਹੜਾ ਆਪਣਾ ਨੇ ਅ, ਕੜਾਹੇ ਕੜਾਹੀਆਂ ਤਿਆਰ ਕਰਕੇ ਰੱਖੇ ਨੇ। ਕੀ ਇਹ ਜਿਹੜਾ ਆਈਟਮਾਂ ਤਿਆਰ ਕੀਤੀਆਂ ਹੋਈਆਂ ਨੇ, ਇਹ ਆਰਡਰ 'ਤੇ ਕੀਤੀਆਂ ਗਈਆਂ ਨੇ ਕਿ ਇਹ ਆਪਾਂ ਨੇ ਸਿਰਫ ਇੱਕ ਇਹ ਹੈ ਵੀ ਜਦੋਂ ਆਪਣੇ ਕੋਲੇ ਕਸਟਮਰ ਆ ਜਾਏ ਉਹਨੂੰ ਖੜ੍ਹਨ ਦੀ ਲੋੜ ਨਾ ਪਵੇ, ਪਸੰਦ ਕਰਕੇ ਆਪਣੇ ਅ, ਲੋੜ ਦਾ ਸਮਾਨ ਜਿਹੜਾ ਲਿਆ ਸਕੇ?
ਅਸੀਂ ਹਰ ਸਾਈਜ਼ ਦਾ ਕੜਾਹਾ, ਕੜਾਹੀ, ਛੋਟੀ ਕੜਾਹੀ ਤੋਂ ਲੈ ਕੇ ਵੱਡੇ ਕੜਾਹੇ ਤੱਕ ਤਿਆਰ ਕਰਕੇ ਰੱਖਦੇ ਹਾਂ। ਗਾਹਕ ਦਾ ਕੋਈ ਪਤਾ ਨਹੀਂ ਕਿਹੜੀ ਆਈਟਮ ਕਿਹੜੇ ਸਾਈਜ਼ ਦੀ ਮੰਗ ਲਵੇ ਸਾਡੇ ਕੋਲੋਂ। ਅਸੀਂ ਹਰ ਟਾਈਮ ਤਿਆਰ ਰੱਖਦੇ ਹਾਂ, ਹਰ ਕੜਾਹੇ, ਹਰ ਤਵੇ, ਕੜਾਹੀਆਂ, ਸਾਰੇ ਸਾਈਜ਼ ਤਿਆਰ ਰੱਖਦੇ ਹਾਂ ਅਸੀਂ ਆਪਣੇ ਕੋਲ।
ਅ, ਤੁਹਾਨੂੰ ਦਿਖਾਵਾਂਗੇ ਜਿਹੜਾ ਕਿ ਇਹਨਾਂ ਵੱਲੋਂ ਆਪਣਾ ਮਸ਼ੀਨਾਂ ਰਾਹੀਂ ਸਮਾਨ ਤਿਆਰ ਕੀਤਾ ਜਾਂਦਾ, ਇਹ ਕੜਾਹੇ ਜਾਂ ਕੜਾਹੀਆਂ ਤਿਆਰ ਕੀਤੀਆਂ ਜਾਂਦੀਆਂ ਹੈਗੀਆਂ ਨੇ। ਕਿੱਥੋਂ ਤੋਂ ਲੈ ਕੇ ਜਿਹੜਾ ਇੱਕ ਇਹ ਕਹਿ ਲਈਏ ਇੱਕ ਆਮ ਲੋਹੇ ਤੋਂ ਅ, ਜਿਹੜਾ ਇਹ ਅੰਤਮ ਸਰੂਪ ਕਹਿ ਲਈਏ ਸਜਾ ਕੇ ਉਸ ਚੀਜ਼ ਨੂੰ, ਕੜਾਹਾ ਲੈ ਲਓ, ਚਾਹੇ ਚਾਹੇ ਆਪਾਂ ਇਹ ਮੰਨ ਕੇ ਚੱਲੀਏ ਤਵੀ ਲੈ ਲਓ ਜਾਂ ਫਿਰ ਕੜਾਹੀ ਲੈ ਲਓ, ਇਹ ਕਾਰੀਗਰਾਂ ਵੱਲੋਂ ਆਪਣੇ ਹੱਥਾਂ ਦੇ ਨਾਲ ਉਸ ਨੂੰ ਸਜਦਾ ਕੀਤਾ ਜਾਂਦਾ। ਉਹ ਚੀਜ਼ਾਂ ਦੇ ਵੀ ਤੁਹਾਡੇ ਨਾਲ ਅਸੀਂ ਜਿਹੜੇ ਹੈਗੇ ਰੂਬਰੂ ਕਰਾਵਾਂਗੇ। ਜਿਹੜੀ ਇਹ ਚੀਜ਼ ਪਈ ਆ, ਇਹ ਅ, ਕੁੰਡਿਆਂ ਵਾਲੀ ਮੈਂ ਦੇਖ ਰਿਹਾ, ਇਹ ਕੜਾਹੀ ਹੈਗੀ, ਉਹ ਹੈਗੀ ਆਪਣੇ ਤਵੀ ਹੈਗੀ ਆ ਇਹ।
ਇਹ ਟਿੱਕੀ ਤਵਾ, ਆਮਲੇਟ, ਬਰਗਲ, ਨੂਡਲ, ਇਹਦੇ ਉੱਪਰ ਬਹੁਤ ਸਾਰੀਆਂ ਆਈਟਮਾਂ ਬਣਦੀਆਂ ਨੇ ਜੀ। ਇਹ ਮੋਟੇ ਤੋਂ ਮੋਟਾ, ਚਾਹੇ ਦੋ ਸੌ ਮੋਟਾ ਲੈ ਲਓ, ਪੰਜ ਸੌ ਮੋਟਾ ਲੈ ਲਓ, ਜਿੰਨਾ ਮਰਜ਼ੀ ਮੋਟਾ ਲੈ ਲਓ, ਜਿੰਨਾ ਮਰਜ਼ੀ ਪਤਲਾ, ਹਰ ਟਾਈਮ ਇਹ ਤਿਆਰ ਰਹਿੰਦਾ ਜੀ। ਸਾਈਜ਼ ਜਿੱਡਾ ਮਰਜ਼ੀ ਵੱਡਾ ਲੈ ਲਓ, ਉਹ ਅੱਜ ਕੰਮ ਦੇ ਹਿਸਾਬ ਨਾਲ ਬੰਦਾ ਸਾਈਜ਼ ਲੈਂਦਾ ਜੀ।
ਇੱਕ ਆਹ ਕੜਾਹੀ ਬਣਾਈ ਗਈ ਹੈ ਕਿ ਜਿਹੜੀ ਹੈਗੀ ਆ ਇਹ ਅ, ਇਹ ਕਿੰਨੇ ਕੁ ਸਾਈਜ਼ ਦੀ ਜਿਹੜੀ ਹੈਗੀ ਆ, ਕਿੰਨੀ ਕੁ ਇਹਦੀ ਜਿਹੜੀ ਅ, ਆਪਣੇ ਅ, ਸ਼ਹਿਰ ਦੇ ਵਿੱਚ ਡਿਮਾਂਡ ਪਾਈ ਜਾਂਦੀ ਹੈ ਇਹਦੀ?
ਇਹ ਕੜਾਹੀ ਜੀ ਅਠਾਰਾਂ ਇੰਚ ਦੀ ਕੜਾਹੀ ਹੈ ਜੀ। ਇਹ ਇਹ ਬਿਨਾਂ ਜੋੜ ਤੋਂ, ਇਹਦੇ ਕੋਈ ਜੋੜ ਨਹੀਂ ਹੁੰਦਾ, ਇਹ ਬਿਨਾਂ ਜੋੜ ਤੋਂ ਆ। ਇਹ ਆਮ ਘਰਾਂ ਦੇ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ ਰੈਗੂਲਰ, ਜਾਂ ਰੇਹੜੀਆਂ ਰੂੜੀਆਂ ਦੇ ਲੋਕ ਸਬਜ਼ੀ ਪਕੌੜੇ ਵਗੈਰਾ ਬਣਾਉਂਦੇ ਨੇ ਜਾਂ ਉਹ ਇਸਤੇਮਾਲ ਕਰਦੇ ਨੇ ਇਹਨੂੰ ਜੀ।
ਅੱਛਾ, ਮੈਂ ਦੇਖਣ ਦੇ ਵਿੱਚ ਆਇਆ ਬਹੁਤ ਵਧੀਆ ਤੁਹਾਡੀ ਜਿਹੜੀ ਇਹ ਤਿਆਰ ਕੀਤੀ ਗਈ ਹੈ, ਮਜ਼ਬੂਤ ਚੀਜ਼ ਬਣਾਈ ਗਈ ਹੈ। ਇਹਦੀ ਜਿਹੜੀ ਹੈਗੀ ਆ ਆਪਾਂ ਲਾ ਲਈਏ ਅ, ਕਿੰਨੀ ਕੁ ਜਿਹੜੀ ਇਹਦੀ ਅ, ਅ, ਲੰਬੀ ਜਿਹੜੀ ਉਮਰ ਹੁੰਦੀ ਹੈ ਇਸ ਚੀਜ਼ ਦੀ?
ਇਹ ਤਾਂ ਜੀ ਹੁਣ ਉਮਰ ਦੇ ਉੱਪਰ ਤਾਂ ਹੈ ਜੀ, ਘਰ ਦੇ ਵਿੱਚ ਬੰਦਾ ਇਸਤੇਮਾਲ ਕਰਦਾ ਤਕਰੀਬਨ ਅੱਠ ਦਸ ਸਾਲ ਨਹੀਂ ਜਾਂਦੀ ਜੀ ਕਿਤੇ।
ਹਰ ਘਰ ਦੇ ਵਿੱਚ ਇਸਤੇਮਾਲ ਕਰਦਾ।
ਅ- ਅੱਛਾ, ਇਹ ਤੋਂ ਇਹ ਤੋਂ ਬਿਨਾਂ ਮੈਂ ਇੱਕ ਹੋਰ ਦੇਖ ਰਿਹਾ ਅ, ਆਪਣੇ ਕੋਲੇ ਜਿਹੜੇ ਹੈਗੇ ਨੇ, ਅ, ਉਹ ਇੱਕ ਬਲੈਕ ਕਲਰ ਦੀ ਕੜਾਹੀ ਪਈ ਹੈਗੀ ਹੈਗੀ। ਇਹ ਕਿਹੜਾ ਕੋਈ ਸਪੈਸ਼ਲ ਜਿਹੜਾ ਇਹਨੂੰ ਐਟਮ ਲਗਾਈ ਗਿਆ, ਸਪੈਸ਼ਲ ਲੋਹਾ ਲਗਾਇਆ ਗਿਆ ਇਸ ਨੂੰ, ਜਿਹੜੀ ਇਹ ਤਿਆਰ ਕੀਤੀ ਗਈ ਆ ਇਹ ਕੜਾਹੀ। ਇਹ ਮੇਰੇ ਖਿਆਲ ਹਾਲੇ ਇਹਨੂੰ ਅੰਤਮ ਰੂਪ ਦੇਣਾ ਜਿਹੜਾ ਬਾਕੀ ਰਹਿੰਦਾ ਤੇ ਕੁੰਡੇ ਵਗੈਰਾ ਲਾਉਣੇ ਬਾਕੀ ਰਹਿੰਦੇ ਨੇ। ਇਹ ਕਿਹੜੀ ਧਾਤ ਦੀ ਬਣਾਈ ਗਈ ਹੈ?
ਇਹ ਟਾਟਾ ਦੇ ਲੋਹੇ ਦੀ ਕੜਾਹੀ ਆ ਜੀ। ਇਹ ਬਾਹਰਲੇ ਮੁਲਕਾਂ 'ਚ ਜਾਂਦੀ ਆ, ਇਹ ਬਲੈਕ ਹੀ ਜਾਂਦੀ ਹੈ ਜੀ। ਬਾਹਰਲੇ ਮੁਲਕਾਂ 'ਚ ਵਾਈਟ ਲੋਹਾ ਨਹੀਂ ਲੈਂਦੇ, ਉਹ ਬਲੈਕ ਹੀ ਲੈਂਦੇ ਨੇ। ਹਾਂਜੀ, ਸਭ ਤੋਂ ਵਧੀਆ ਲੋਹਾ ਹੁੰਦਾ ਜੀ ਇਹ।
ਇਹ ਇਹ, ਅ, ਸਿਰਫ ਇਕੱਲੇ ਬਾਹਰਲੇ ਲੋਕ ਹੀ ਇਹਨੂੰ ਜਿਹੜੇ ਹੈਗੇ ਵਰਤੋਂ ਚ ਲੈ ਕੇ ਆਉਂਦੇ ਨੇ? ਆਪਣੇ ਜਿਹੜੇ ਇੱਥੋਂ ਦੇ ਲੋਕਲ ਲੋਕ ਹੈਗੇ ਨੇ, ਉਹ ਵੀ ਤਾਂ ਲੈਂਦੇ ਹੋਣਗੇ ਵਰਤੋਂ, ਜਦੋਂ ਉਹਨੂੰ ਇਹਦੇ ਬਾਰੇ ਚਾਨਣਾ ਹੁੰਦਾ ਹੋਊ।
ਹਾਂਜੀ, ਲੈਂਦੇ ਨੇ ਵੀ ਉਹਦੀ ਉਹ ਇਸਤੇਮਾਲ ਦੇ ਉੱਤੇ ਆ, ਜਿਹੜੇ ਇੱਕ ਵਾਰ ਲੈ ਲੈਂਦਾ ਉਹਨੂੰ ਪਤਾ ਲੱਗ ਜਾਂਦਾ, ਫਿਰ ਉਹ ਵੀ ਲੈਣੀ ਸ਼ੁਰੂ ਕਰ ਦਿੰਦੇ ਨੇ।
ਇਹਦਾ ਕੀ ਮੁੱਖ ਕਾਰਨ ਆ ਵੀ ਜਿਹੜੀ ਇਹ ਬਲੈਕ ਲੋਹੇ ਵਾਲੀ ਜਿਹੜੀ ਹੈਗੀ ਆ, ਮੁੱਖ ਧਾਤ ਵਾਲੀ ਜਿਹੜੀ ਕੜਾਹੀ ਆ, ਬਾਹਰ ਲੋਕ ਹੀ ਕਿਉਂ ਜ਼ਿਆਦਾ ਯੂਜ਼ ਕਰਦੇ ਨੇ? ਕਿ ਇਹ ਜਿਹੜੀ ਬਿਮਾਰੀ ਹੈਗੀ ਆ, ਇਹ 'ਚ ਕੋਈ ਖਾਸ ਆਈਟਮ ਪਾਈ ਜਾਂਦੀ ਆ ਵੀ ਜਿਹੜੀ ਬਿਮਾਰੀਆਂ ਤੋਂ ਰਹਿਤ ਜਿਹੜੀ ਹੈਗੀ ਆ, ਇਹਦੇ ਵਿੱਚ ਬਣੀ ਚੀਜ਼ ਖਾ ਕੇ ਅ, ਲੋਕਾਂ ਨੂੰ ਜਿਹੜੀ ਬਿਮਾਰੀ ਤੋਂ ਰਹਿਤ ਕਰ ਸਕੇ?
ਇਹ ਲੋਹੇ ਦਾ ਭਾਂਡਾ ਤਾਂ ਚਾਹੇ ਬਲੈਕ ਹੋਵੇ ਜਾਂ ਵਾਈਟ ਹੋਵੇ, ਉਹਦੇ ਵਿੱਚ ਵਿਟਾਮਿਨ ਵਿਟਾਮਿਨ ਇਨਸਾਨ ਨੂੰ ਪਕਾਓ, ਸਬਜ਼ੀ 'ਚ ਕੋਈ ਵੀ ਚੀਜ਼ ਬਣਾਓ, ਉਹਦੇ ਫਾਇਦੇ ਹੀ ਫਾਇਦੇ ਨੇ, ਨੁਕਸਾਨ ਤਾਂ ਹੈ ਨਹੀਂ। ਇਹ ਬਾਕੀ ਇੰਡੀਆ ਦੇ ਵਿੱਚ ਚਮਕਦਾਰ ਚੀਜ਼ ਨੂੰ ਵੱਧ ਪਸੰਦ ਕੀਤਾ ਜਾਂਦਾ, ਇਸ ਕਰਕੇ ਇੰਡੀਆ ਦੇ ਵਿੱਚ ਆਪਣੇ ਚਮਕਦਾਰ ਚੱਲਦੀ ਆ। ਬਾਹਰਲੇ ਮੁਲਕਾਂ 'ਚ ਵਾਈਟ ਦਾ ਇਸਤੇਮਾਲ ਵੱਧ ਕਰਦੇ ਨੇ।
ਇੱਧਰਲੇ ਪਾਸੇ ਮੈਂ ਦੇਖਿਆ ਆਪਣੇ ਮਸ਼ੀਨਾਂ ਲਗਾਈਆਂ ਗਈਆਂ ਹਨ, ਜਿੱਥੋਂ ਕਿ ਅ, ਇਸ ਪ੍ਰਕਿਰਿਆ ਦੀ ਸ਼ੁਰੂਆਤ ਹੁੰਦੀ ਆ, ਜਿੱਥੋਂ ਕਿ ਆਪਾਂ ਕਹਿ ਲਈਏ ਅ, ਤਵੀਆਂ ਨੂੰ ਜਾਂ ਹੋਰ ਅ, ਕੜਾਹੇ ਵਗੈਰਾ ਨੂੰ ਆਪਣਾ ਬਣਾਉਣ ਦੇ ਵਿੱਚ ਅ, ਸ਼ੁਰੂਆਤ ਕਰਦੇ ਹਾਂ। ਅ, ਉਸੇ ਵਿੱਚ ਸਾਨੂੰ ਇੱਕ ਆਹ ਤਵੀ ਤੁਹਾਡੇ ਵੱਲੋਂ ਤਿਆਰ ਕੀਤੀ ਗਈ ਜਿਹੜੀ ਕੜਾਹੀ ਹੈਗੀ ਆ, ਇਹਨੂੰ ਜਿਹੜਾ ਵਿੱਚ ਇਹਦੇ ਆਹ ਸਟੀਲ ਟਾਈਪ ਦਾ ਹੈਗਾ, ਇਹ ਇਹਦਾ ਆਪਣੇ ਕਲਰ ਆ ਕਿ ਇਹਨੂੰ ਕੋਈ ਹੋਰ ਰੂਪ ਦਿੱਤਾ ਗਿਆ?
ਇਹ ਪੋਲਿਸ਼ ਕੀਤੀ ਗਈ ਹੈ ਜੀ। ਇਹ ਇਹ ਲੋਹੇ ਨੂੰ ਪੋਲਿਸ਼ ਕੀਤੀ ਜਾਂਦੀ ਹੈ। ਪੋਲਿਸ਼ ਕਰਨ ਦੇ ਬਾਅਦ ਇਹ ਚਮਕ ਨਹੀਂ ਲੱਗ ਚਮਕ ਲੱਗਣ ਲੱਗ ਜਾਂਦੀ ਹੈ ਜੀ। ਅੱਜ ਦੇ ਟਾਈਮ ਦੇ ਜੀ ਸਜਾਵਟ ਦਾ ਚੱਕਰ ਹੈ ਜੀ ਸਾਰਾ, ਇਹ ਸਵਾ ਸਜਾਵਟ ਕਰਕੇ ਬਣ ਰਹੀ ਹੈ ਜੀ ਇਹ।
ਇਹਦੀ ਸਜਾਵਟ ਓਨਾ ਟਾਈਮ ਹੀ ਆ ਜਿੰਨਾ ਚਿਰ ਇਹ ਭੱਠੀ ਤੇ ਨਹੀਂ ਚੜ੍ਹਦੀ, ਉਦੋਂ ਬਾਅਦ ਚ ਤਾਂ ਫਿਰ ਇਹਨੇ ਮੇਰੇ ਖਿਆਲ ਦੇ ਵਿੱਚ ਬਲੈਕ ਹੀ ਹੋ ਜਾਣਾ, ਇਹ ਜਿਹੜਾ ਪਾਲਸ ਇਹਨੇ ਖਤਮ ਹੋ ਜਾਣਾ।
ਨਹੀਂ ਜੀ, ਇਹ ਵਾਈਟ ਦੀ ਵਾਈਟ ਦੀ ਰਹੂਗੀ, ਇਹ ਕਾਲੀ ਨਹੀਂ ਹੁੰਦੀ ਜੀ ਕਦੇ ਵੀ ਇਹ। ਬਾਕੀ ਆ ਬੰਦਾ ਇਸਤੇਮਾਲ ਕਰੇ, ਉਹਦੇ ਬਾਅਦ ਧੋ ਕੇ ਨਾ ਰੱਖੇ, ਸੰਭਾਲ ਨਾ ਰੱਖੇ, ਪਈ ਵੀ ਜੰਗਾਰੇ ਲੱਗ ਜੂ ਫਿਰ ਤਾਂ।
ਸਾਡੇ ਦਰਸ਼ਕਾਂ ਨੂੰ ਜਿੱਥੋਂ ਕਿ ਆਪਾਂ ਸ਼ੁਰੂ ਕਰਦੇ ਹਾਂ ਮਸ਼ੀਨ ਤੋਂ ਲੈ ਕੇ, ਉਹ ਵੀ ਜ਼ਰੂਰ ਅ, ਚਾਨਣਾ ਪਾਓ ਵੀ ਜਿਹੜਾ ਇੱਥੋਂ ਅਸੀਂ ਜਿਹੜਾ ਆਪਣਾ ਕੰਮ ਸਟਾਰਟ ਕਰਦੇ ਹਾਂ, ਤੁਹਾਡੇ ਤੱਕ ਪਹੁੰਚਣ ਤੱਕ ਇਹਨੂੰ ਅਸੀਂ ਕੀ ਰੂਪ ਦੇ ਕੇ ਤੋਰਦੇ ਹਾਂ। ਹੈ ਜੇ ਕਹਿ ਲਈਏ ਆਪਾਂ ਹਰ ਚੀਜ਼ ਨੂੰ ਹਾਰ ਸ਼ਿੰਗਾਰ ਲਗਾਉਣਾ ਜ਼ਰੂਰੀ ਹੁੰਦਾ, ਉਹਨੂੰ ਆਪਣਾ ਅ, ਸੋਹਣਾ ਲੱਗਣ ਵਾਸਤੇ ਜਾਂ ਲੋਕਾਂ ਵਿੱਚ ਵਿਚਰਨ ਵਾਸਤੇ। ਅ, ਉਹ ਸਾਹਮਣੇ ਤਵੇ ਤੋਂ ਮੈਂ ਤੁਹਾਨੂੰ ਦਿਖਾਊਂਗਾ ਜਿੱਥੋਂ ਇਹ ਅ, ਸ਼ੁਰੂਆਤ ਇਹ ਚੀਜ਼ ਦੀ ਹੁੰਦੀ ਆ। ਇੱਕ ਤਵੀ ਤੋਂ ਜਿੱਥੇ ਕੜਾਹੀ ਬਣਾਈ ਜਾਂਦੀ ਆ, ਉਹ ਮੈਂ ਕਹੂੰਗਾ ਕਾਰੀਗਰ ਨੂੰ ਵੀ ਉਹ ਜ਼ਰੂਰ ਅ, ਇੱਕ ਵਾਰੀ ਚਲਾ ਕੇ ਦਿਖਾਉਣਾ ਮਸ਼ੀਨ।
ਇਹ ਬਿਨਾਂ ਜੋੜ ਤੋਂ ਜੀ ਕੜਾਹੀ ਤਿਆਰ ਹੋ ਰਹੀ ਹੈ ਜੀ। ਇਹ
ਇਹ ਫਿਰ ਜਿਹੜੀ ਇਹ ਤੁਸੀਂ ਇਸ ਮਸ਼ੀਨ ਤੇ ਕਿੰਨੀਆਂ ਤਰਾਹੀਆਂ ਹਰ ਰੋਜ਼ ਤਿਆਰ ਕਰਦੇ ਹੋ ਤੇ ਕੜਾਹੀਆਂ ਰੋਜ਼ ਕਿੰਨਾ ਤਿਆਰ ਕਰਦੇ ਹੋ?
ਇਹ ਤੇ ਹੁਣ ਸਾਈਜ਼ ਛੋਟੇ ਬੜੇ ਹੁੰਦੇ ਨੇ, ਇੱਕ ਦਿਨ 'ਚ ਇੱਕ ਪ੍ਰੈਸ਼ਰ ਉੱਪਰ ਸੌ ਪੀਸ ਵੀ ਤਿਆਰ ਹੋ ਜਾਂਦਾ, ਵੱਡੇ ਹੋ ਜਾਂਦੇ ਨੇ ਚਾਲੀ ਪੰਜਾਹ ਵੀ ਰਹਿ ਜਾਂਦੇ ਨੇ, ਹੋਰ ਵੱਡੇ ਹੁੰਦੇ ਨੇ ਹੋਰ ਘੱਟ ਜਾਂਦੇ ਨੇ।
ਕਿੰਨੇ ਕੁ ਜਿਹੜੇ ਕਾਰੀਗਰ ਨੇ ਇੱਥੇ ਕੰਮ ਕਰਦੇ ਨੇ, ਜਿਹੜੇ ਵੱਖ-ਵੱਖ ਮਸ਼ੀਨਾਂ ਜਿਹੜੀਆਂ ਲਗਾਈਆਂ ਗਈਆਂ ਨੇ ਉਹਨਾਂ ਵੱਲੋਂ?
ਕਾਰੀਗਰ ਤਾਂ ਹੀ ਬਹੁਤ ਨੇ ਜੀ, ਹਰ ਕਾਰੀਗਰ ਦਾ ਆਪਣਾ ਕੰਮ। ਕੋਈ ਬੰਦਾ ਕਟਿੰਗ ਕਰਦਾ ਤਾਂ ਕਟਿੰਗ ਵੀ ਕਰਦਾ, ਜਿਹੜਾ ਪੋਲਿਸ਼ ਕਰਦਾ ਤਾਂ ਉਹ ਪੋਲਿਸ਼ ਹੀ ਕਰਦਾ।
ਉਹ ਵੀ ਤੁਹਾਨੂੰ ਕਾਰੀਗਰ ਦਿਖਾਵਾਂਗੇ ਜਿਹੜੇ ਕਿ ਇਸ ਨੂੰ ਮੈਂ ਤੁਹਾਨੂੰ ਦਿਖਾਇਆ ਵੀ ਆ ਸੋਹਣਾ ਰੂਪ ਦਿੱਤਾ ਗਿਆ, ਚਮਕਾ ਮਾਰਦੀ ਦਿਖਾਈ ਗਈ ਆ। ਉਹ ਇੱਥੋਂ ਜਿਹੜੀ ਹੈਗੀ ਆ ਚਮਕ ਦੇ ਕੇ ਇਹਨਾਂ ਨੂੰ ਇੱਕ ਗ੍ਰਾਈਂਡਰ ਦੇ ਨਾਲ ਆਪਣੇ ਰੂਬਰੂ ਕੀਤਾ ਜਾਂਦਾ ਹੈਗਾ। ਇਹ ਇਹ ਜਿਹੜਾ ਤੁਸੀਂ ਜਾਂ ਇਹ ਤੁਸੀਂ ਵਿੱਚ ਦਿਖਾਇਆ ਸੀ ਵੀ ਜੀ ਪੌਲਸ ਹੈ ਵੀ ਜਿਹੜੀ ਪੌਲਸ ਹੈਗੀ ਆ ਇਹ ਇੱਥੋਂ ਤਿਆਰ ਕਰਕੇ ਭੇਜੀ ਜਾਂਦੀ।
ਹਾਂਜੀ, ਇੱਥੋਂ ਹੀ ਤਿਆਰ ਹੋ ਕੇ ਜਾਂਦੀ ਹੈ ਪੋਲਿਸ਼।
ਜਿਹੜੀ ਹਰੇਕ ਕੜਾਹੀ ਆ ਨਾ ਗ੍ਰਾਈਂਡਰ ਤੇ ਆਉਣਾ ਹੀ ਪੈਣਾ।
ਹਾਂਜੀ, ਉਹਨੇ ਗਲੈਂਡਰ ਤੇ ਆਣੀ ਆਣਾ ਜੀ।
ਬਹੁਤ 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 ਧੰਨਵਾਦ ਜੀ, ਬਹੁਤ ਸੋਹਣੀ। ਅੱਛਾ ਭਰਾ ਜੀ, ਤੁਸੀਂ ਸਾਨੂੰ ਇਹ ਦੱਸੋ ਵੀ ਜਿਹੜੀ ਆਪਣੇ ਇੱਥੋਂ ਕੜਾਹੀਆਂ ਬਣ ਕੇ ਜਾਂਦੀਆਂ ਨੇ, ਉਹ ਜਿਵੇਂ ਕਹਿ ਲਈਏ ਬਾਹਰ ਫੋਰਨ ਦੇ ਵਿੱਚ ਵੀ ਸਪਲਾਈ ਹੁੰਦੀ ਹੈ ਉਹਨਾਂ ਦੀ?
ਹਾਂਜੀ ਹਾਂ, ਇੰਡੀਆ ਤੋਂ ਇਲਾਵਾ ਅਸੀਂ ਬਾਹਰ ਵੀ ਭੇਜਦੇ, ਨੇਪਾਲ ਅਤੇ ਕਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ। ਬਾਕੀ ਸਾਡੇ ਕੋਲ ਔਡਰ ਕੰਟੀਨਿਊ ਆਉਂਦੇ ਰਹਿੰਦੇ ਨੇ ਬਾਹਰਲੇ ਦੇਸ਼ਾਂ ਦੇ। ਕੋਈ ਇੰਡਕਸ਼ਨ ਬੇਸ ਕੜਾਹੀ ਲੈਂਦਾ, ਕੋਈ ਰਾਊਂਡ ਬੋਟਮ ਲੈਂਦਾ ਕੜਾਹੀ, ਹਰ ਤਰ੍ਹਾਂ ਦੀ ਕੜਾਹੀ ਤਿਆਰ ਕਰਕੇ ਦਿੰਦੇ ਹਾਂ ਉਹਨਾਂ ਨੂੰ, ਔਡਰ 'ਤੇ ਤਿਆਰ ਕਰਕੇ ਦਿੰਦੇ ਹਾਂ। ਆਲਰੇਡੀ ਸਾਡੇ ਕੋਲ ਪੈਂਡਿੰਗ ਵੀ ਪਏ ਨੇ ਔਡਰ ਬਾਹਰਲੇ ਦੇਸ਼ਾਂ ਦੇ।
ਜੇ ਆਪਾਂ ਕਹਿ ਲਈਏ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਆਪਣੇ ਸ਼ਹਿਰ ਮਲੇਰਕੋਟਲਾ ਦੇ ਲੋਹੀ ਮੰਡ ਲੋਹਾ ਮੰਡੀ ਦਾ ਮਾਰਕਾ ਦੇ ਤੁਹਾਡਾ ਨਾਂ ਅਕਸਰ ਸਮੇਂ-ਸਮੇਂ ਸਿਰ ਪਹੁੰਚਦਾ ਰਹਿੰਦਾ।
ਸਾਡੇ ਦੇਖੋ ਬ੍ਰੈਂਡ ਨਾਲ ਮਾਲ ਵਿਕਦਾ ਜੀ, ਉੱਥੇ ਨੂਰ ਦੇ ਬ੍ਰੈਂਡ ਨਾਲ ਮਾਲ ਵਿਕਦਾ ਬਾਹਰਲੇ ਦੇਸ਼ਾਂ ਦੇ ਵਿੱਚ। ਉਸੇ ਬ੍ਰੈਂਡ ਦੇ ਉੱਪਰ ਸਾਨੂੰ ਕਾਲ ਆਉਂਦੇ ਆ, ਉਸੇ ਬ੍ਰੈਂਡ ਦੇ ਸਾਨੂੰ ਔਡਰ ਆਉਂਦੇ ਨੇ ਵੀ ਸਾਨੂੰ ਨੂਰ ਦਾ ਹੀ ਮਾਲ ਚਾਹੀਦਾ।
ਧੰਨਵਾਦ ਜੀ। ਦੇਖੋ ਜੀ, ਬਹੁਤ ਸੋਹਣੀ ਜਿਹੜੀ ਮਲੇਰਕੋਟਲਾ ਮੰਡੀ ਦਾ ਤੁਹਾਨੂੰ ਆਪਾਂ ਨੇ ਕੱਲੀ ਕੱਲੀ ਆਈਟਮ ਜਿਹੜੀ ਹੈਗੀ ਆ ਇੱਥੇ ਜਿਹੜੀ ਬਣ ਕੇ ਬਾਹਰਲੇ ਸੂਬਿਆਂ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ ਸਪਲਾਈ ਕੀਤੀ ਜਾਂਦਾ। ਜੇ ਕਹਿ ਲਈਏ ਤੇ ਏਸ਼ੀਆ ਦੀ ਮਲੇਰਕੋਟਲੇ ਸ਼ਹਿਰ ਦੇ ਵਿੱਚ ਲੋਹਾ ਮੰਡੀ ਵੱਡੀ ਮੰਨੀ ਜਾਂਦੀ ਆ। ਹੋਰ ਵੀ ਬਹੁਤ ਯਾਦਗਾਰਾਂ ਜਿਹੜੀਆਂ ਸ਼ਹਿਰ ਦੇ ਵਿੱਚ ਛੁਪੀਆਂ ਹੋਈਆਂ ਹੈਗੀਆਂ ਨੇ, ਜਿਨ੍ਹਾਂ ਤੋਂ ਹਾਲੇ ਕਿ ਸਾਡੇ ਦਰਸ਼ਕ ਮੇਰਾ ਖਿਆਲ ਆ ਜਾਣਕਾਰੀ ਤੋਂ ਅਧੂਰੇ ਹਨ। ਅਸੀਂ ਅਕਸਰ ਸਮੇਂ-ਸਮੇਂ ਸਿਰ ਉਹ ਜਾਣਕਾਰੀਆਂ ਦਰਸ਼ਕਾਂ ਦੇ ਰੂਬਰੂ ਕਰਦੇ ਰਹਾਂਗੇ। On air ਦੇ ਨਾਲ ਮੈਂ ਸਰਬਜੀਤ ਸਿੰਘ ਟੋਲਾ, ਕੈਮਰਾਮੈਨ ਹਰਮਨ ਦੇ ਨਾਲ।